ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਪੈਂਦਾ ਫਰੀਦਕੋਟ ਤੇ ਤਹਿਸੀਲ ਬਾਈਆਂ ਨੂੰ ਪੈਂਦੀ ਹੈ ਜੈਤੋ। ਤੇ ਡਾਕਟਰ ਸਾਹਿਬ ਕੋਲੇ ਪਹੁੰਚੇ ਆ ਤੇ ਆਪ ਬਾਈ ਵੈਟਰਨਰੀ ਦਾ ਡਾਕਟਰ ਸਾਹਿਬ ਕੰਮ ਕਰਦੇ ਨੇ। ਤੇ ਬਾਕੀ ਆਪਾਂ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ ਜੀ, ਫੇਸਬੁੱਕ ਪੇਜ ਨੂੰ, ਤੇ ਆਪਣੇ ਚੈਨਲ ਨੂੰ YouTube ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਕਿ ਨਵੀਂ ਵੀਡੀਓ ਜਿਹੜੀ ਆਪਾਂ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਕਰਾਉਂਦੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ। ਡਾਕਟਰ ਸਾਹਿਬ ਕੋਲੇ ਅੱਜ ਚਾਰ ਜਾਨਵਰ ਵਿਕਾਊ ਆ ਤੇ ਬਹੁਤ ਸੋਹਣੇ ਆ, ਨਾਈਟ ਪੂਰੇ ਟੌਪ ਦੀਆਂ ਵੱਛੀਆਂ। ਤੇ ਕਰਾਉਂਦੇ ਆ ਗੱਲਬਾਤ ਵੀਰ ਦੇ ਨਾਲ, ਤੇ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਬਣੇ ਰਹੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਰਾਉਂਦੇ ਆ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੇ ਡਾਕਟਰ ਸਾਹਿਬ, ਆਪਣਾ ਐਡਰੈਸ ਕਨਫਰਮ ਕਰ ਦਿਓ।
ਐਡਰੈਸ ਆਪਣਾ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਬਰਗਾੜੀ ਤੋਂ ਥੋੜਾ ਸਾਈਡ ਤੇ ਪਿਆ, ਬਠਿੰਡਾ ਰੋਡ ਤੋਂ।
ਠੀਕ ਹੈ। ਤੇ ਕੋਟਕਪੂਰਾ ਆਪਣੇ ਤੋਂ ਕਿੰਨੇ ਕਿਲੋਮੀਟਰ?
ਕੋਟਕਪੂਰਾ ਬਸ 10-12 ਕਿਲੋਮੀਟਰ ਦੇ।
10-12 ਕਿਲੋ ਕੋਟਕਪੂਰਾ।
ਹਾਂਜੀ।
ਤੇ ਬਾਜਾਖਾਨਾ?
ਬਾਜਾਖਾਨਾ 15 ਦੇ ਕਰੀਬ ਹੋਊਗਾ।
15 ਦੇ ਕਰੀਬ।
ਹਾਂਜੀ।
ਤੇ ਜੇ ਆਪਾਂ ਮੰਨ ਕੇ ਚੱਲੋ ਸੁਖਾਨੰਦ ਵਾਲੇ ਪਾਸੋਂ ਆਈਏ, ਬੰਬੀਹਾ ਤੇ ਸਾਹੋਕੇ, ਹੈ ਨਾ?
ਹਾਂਜੀ।
ਤੇ ਇਹ ਪਿੰਡ ਇਹਦੇ ਨਾਲ ਦੇ ਆ ਸੱਜਣੋ। ਤੇ ਡਾਕਟਰ ਸਾਹਿਬ, ਆਪਣਾ ਨੰਬਰ ਬੋਲ ਦਿਓ ਜੀ।
84276।
ਹਾਂਜੀ।
37930।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਵੈਟਰਨਰੀ ਦਾ ਕੰਮ ਹੈ ਡਾਕਟਰ ਸਾਹਿਬ, ਹਨਾ?
ਹਾਂਜੀ, ਹਾਂਜੀ।
ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ।
ਹਾਂ।
ਤੇ ਵਧੀਆ ਕਿਰਪਾ।
ਆਪਣਾ ਬਾਈ, ਹਾਂਜੀ ਬਾਈ, ਆਪਣਾ ਸੇਲ ਪਰਚੇਜ ਦਾ ਕੰਮ ਆ।
ਹਾਂਜੀ।
ਆਪਾਂ ਨਾ ਕਈਆਂ ਫਾਰਮਾਂ ਦੇ ਵਿੱਚ ਕੰਮ ਕਰਨ ਜਾਂਦੇ ਆ।
ਹਾਂਜੀ।
ਲੋਕੀ ਕਹਿ ਦਿੰਦੇ ਆ ਵੱਛੀਆਂ ਜਾਣੀ ਕਿ ਆਪਣੇ ਆਪ ਦੇ ਸੀਮਨ ਦੀਆਂ।
ਹਾਂਜੀ, ਵੀ ਠੀਕ ਹੈ, ਵੀ ਜਿਹੜੇ ਵੀ ਆਪਾਂ ਨਗ ਵਿਖਾਵਾਂਗੇ।
ਹਾਂਜੀ।
ਤੇ ਡਾਕਟਰ ਸਾਹਿਬ ਦਾ ਕਹਿਣ ਦਾ ਮਤਲਬ ਇਹ ਹੈ ਸੱਜਣੋ, ਵੀ ਡਾਕਟਰ ਸਾਹਿਬ ਕਹਿੰਦੇ ਵੀ ਜਿਹੜੇ ਵੀ ਆਪਾਂ ਵੱਛੀ ਮੰਨ ਕੇ ਚਲੋ ਚੰਗੀ ਲੱਗਦੀ ਹੈ ਜਾਂ ਜਿਹੜਾ ਸੀਮਨ ਆਪਣਾ ਵੀ ਭਰਿਆ ਵਾ ਗਾਂ ਦੇ ਸੀਮਨ, ਤੇ ਉਹ ਵੱਛੀਆਂ ਆਪਾਂ ਚੰਗੀ ਵੱਛੀ ਖਰੀਦ ਲਈਦੀ ਆ। ਤੇ ਬਾਕੀ ਵੱਛੀਆਂ ਵੀ ਪਾਲਦੇ ਆ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਫਿਰ ਆਪਾਂ ਕਿਹੜੇ ਪਾਸੋਂ ਕਰਗੇ ਸ਼ੁਰੂ ਜੀ?
ਹਾਂਜੀ, ਇਧਰੋਂ ਕਰ ਲਓ ਜੀ।
ਹਾਂਜੀ, ਇਹ ਜਿਹੜੀ ਵੱਛੀ ਕਿੰਨੀ ਉਮਰ ਹੈ ਜੀ ਇਹਦੀ, ਕੀ ਡਿਟੇਲ ਆ ਦੱਸੋ।
ਇਹਦੀ ਬਈ 7 ਕੁ ਮਹੀਨਿਆਂ ਦੀ ਉਮਰ ਹੋਊਗੀ ਇਹਦੀ।
7 ਕੁ ਮਹੀਨੇ ਉਮਰ ਹੈ।
ਹਾਂਜੀ।
ਤੇ ਇਹਦੀ ਕੋਈ ਮਦਰ ਰਿਕਾਰਡ ਜਾਂ ਇਹਦੇ ਸੀਮਨ ਦਾ ਕੋਈ ਰਿਕਾਰਡ?
ਇਹਦੇ ਮਦਰ ਰਿਕਾਰਡ ਦਾ ਹੈਗਾ, 25 ਪਲੱਸ ਦੇ ਕਰੀਬ ਹੈਗਾ ਗਾ।
ਇਹ ਆਪ ਕਿਹੜੇ ਸੀਮਨ ਦੀ?
ਆਪ 50 361 ਦੀ ਹੈ।
50 361।
ਸੈਗ ਦੀ, ਹਾਂਜੀ।
ਸੈਗ ਦੀ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਤੇ ਡਾਕਟਰ ਸਾਹਿਬ ਕਹਿੰਦੇ ਵੀ 7 ਮਹੀਨੇ ਦੀ ਉਮਰ ਆ। ਤੇ ਖੋਲੋ ਜੀ, ਫਿਰ ਆਪਾਂ ਤੋਰਾ ਕਰਾ ਦਈਏ ਚੈੱਕ।
ਦੇਖੋ।
ਚਾਰ ਹੀ ਥਣ ਆ ਸੱਜਣੋ, ਤੇ ਐਂ ਪੂਰੀ ਝੋਲੀ ਐ, ਪੂਰੀ ਪੱਟੀ ਵੀ ਹੈ, ਜਿਵੇਂ ਗੱਭਣ ਹੁੰਦੀ ਹੈ, ਹਨਾ?
ਬਿਲਕੁਲ ਹਾਂਜੀ।
ਪਤਲਾ ਮਾਸ ਆ ਲੇਵੇ ਦੇ, ਤੇ ਚਾਰ ਹੀ ਥਣ ਆ ਪੂਰੇ ਮੋਟੇ ਮੋਟੇ ਬੇਰਾਂ ਵਰਗੇ। ਤੇ ਬੱਚੇ ਦਾ ਨਗ ਦਾ ਐ ਪੂਰੇ, ਜਾਣੀ ਕਿ ਬਾਡੀ weight ਆ ਜਿਹੜਾ ਪੂਰਾ ਫੁੱਲ ਆ।
ਦੇਖੋ ਜੀ, ਕੋਈ ਲਿੱਸੀ ਲਾਮੀ ਨਹੀਂ, ਕੋਈ ਹੰਬੀ ਜੀ, ਪੂਰੀ ਨਿੱਗਰ ਨਰੋਈ ਵੱਛੀ ਆ। ਬਹੁਤ ਸੋਹਣਾ ਬੋਡੀ weight ਆ, ਜਿਹੜੇ ਹਿਸਾਬ ਨਾਲ ਵੱਛੀ ਦੀ ਉਮਰ ਆ, 7 ਮਹੀਨੇ ਉਮਰ ਆ ਤੇ 50 361 ਸਾਈਜ਼ ਦੀ ਇਹ ਆਪ ਆ, ਹੈ ਨਾ ਡਾਕਟਰ ਸਾਹਿਬ?
ਸੈਗ ਦੀ ਸੀ। ਹਾਂਜੀ ਹਾਂਜੀ।
ਤੇ ਮਦਰ ਕਾਰਡ ਇਹਦਾ ਕੀ ਦੱਸਿਆ ਸੀ ਆਪਾਂ? 25 ਪਲੱਸ।
25 ਪਲੱਸ ਹੈਗਾ ਜੀ। ਹਾਂਜੀ।
ਤੇ ਵੱਛੀ ਦਾ ਰੰਗ ਪ੍ਰਿੰਟ ਬਾਕਮਾਲ ਆ, ਬਹੁਤ ਸੋਹਣੀ ਬਲੈਕ ਕਲਰ ਉੱਤੋਂ ਆ ਗਈ, ਥੱਲਿਓਂ ਵਾਈਟ ਆ ਗਈ ਤੇ ਮੱਥੇ ਦੇ ਉੱਪਰ ਵੀ ਫੁੱਲ ਆ ਗਿਆ। ਦੇਖੋ ਜੀ, ਫੇਸ ਕੁਆਲਿਟੀ ਦੇਖੋ, ਬਰੀਡ ਜਾਣੀ ਕਿ ਪੂਰੀ ਫੁੱਲ ਆ ਡਾਕਟਰ ਸਾਹਿਬ, ਹੈ ਨਾ?
ਫੇਸ ਕੁਆਲਿਟੀ ਬਹੁਤ ਵਧੀਆ ਬਾਈ। ਬਰੀਡ ਵਧੀਆ। ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਨਿੱਕਾ ਕੰਨ, ਗੋਲ ਤੇ ਬੋਦੀ ਵਾਲੀ ਵੱਛੀ ਆ।
ਹਾਂਜੀ।
ਤੇ ਥਣ ਝੋਲੀ ਆਪਾਂ ਚੈੱਕ ਕਰਾ ਦਈਏ ਦੁਬਾਰਾ। ਚਾਰ ਹੀ ਥਣ ਤੇ ਪੂਰੀ ਵਿਰਲ ਤੇ ਥਣ ਲੱਗੇ ਆ ਤੇ ਮੋਟੇ ਮੋਟੇ ਥਣ ਆ, ਥੱਲੇ ਝੋਲੀ ਝਾਲੀ ਬਹੁਤ ਸੋਹਣੀ ਵੱਛੀ ਦੀ ਪੱਟੀ ਵੀ ਆ ਤੇ ਉੱਪਰੋਂ ਵੀ ਸਟੇਟ ਆ, ਬਿਲਕੁਲ ਕੋਈ ਢੂਈ ਨਹੀਂ ਚੱਕਦੀ। ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਚੰਗੀ ਆ, ਖੁੱਲੇ ਹੱਡ ਪੈਰਾਂ ਦੀ ਆ, ਨਿੱਗਰ ਨਰੋਈ ਪੂਰੀ ਆ, ਪੂਰੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਦੇਖੋ ਜੀ, ਬੇਲ ਬੂਲ ਵੀ ਬਹੁਤ ਸੋਹਣੀ ਆ ਵੱਛੀ ਦੀ ਤੇ ਚੰਗੀ ਬਿਊਟੀ ਦੇ ਵਿੱਚ ਜਾਣੀ ਕਿ ਸੋਹਣੀ ਵੱਛੀ ਆ। ਜਿਹੜੇ ਭਰਾ ਨੇ ਘਰੇ ਕੋਈ ਇੱਕ ਦੋ ਨਗ ਪਾਲਣੇ ਆ ਲੈ ਕੇ, ਤੇ ਬਹੁਤ ਵਧੀਆ ਤੁਹਾਡੇ ਕੋਲੇ ਸੱਜਣੋ ਆਪਸ਼ਨ ਹੈ। ਤੇ ਬੋਡੀ weight ਵੀ ਸੋਹਣਾ ਵੱਛੀ ਦਾ, BCS ਵਧੀਆ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੀ ਡਿਮਾਂਡ ਆਪਾਂ ਇਕੱਠਿਆਂ ਦੀ ਕਰਨੀ ਹੈ?
ਡਿਮਾਂਡ ਹਾਂਜੀ ਬਾਈ ਇਕੱਠੀ।
ਇਕੱਠਿਆਂ ਦੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜੀ 2 ਨੰਬਰ ਤੇ ਵੱਛੀ ਆ ਜਾਂਦੀ ਹੈ ਜੀ, ਇਹਦੀ ਕੀ ਡਿਟੇਲ ਆ?
2 ਨੰਬਰ ਤੇ ਇਹਦੇ ਹੈਗੇ ਆ 8 ਕੁ ਮਹੀਨੇ ਦੀ ਏਜ ਹੈ ਜੀ ਇਹਦੀ।
8 ਕੁ ਮਹੀਨੇ ਦੀ ਉਮਰ ਹੈ ਜੀ। ਤੇ ਇਹ ਕਿਹੜੇ ਸੀਮਨ ਦੀ ਆਪ?
ਹਾਂਜੀ। ਇਹ ਹੈਗੀ ਆ ਡੈਨਮਾਰਕ 40 120 ਦੀ ਹੈ ਜੀ।
ਡੈਨਮਾਰਕ ਦੇ 40 1 20 ਦੀ ਆ।
ਹਾਂਜੀ।
ਤੇ ਇਹਦਾ ਕੋਈ ਮਦਰ ਕਾਰਡ ਜੀ?
ਮਤਲਬ 30 ਪਲੱਸ ਹੋ ਗਈ।
30 ਪਲੱਸ, ਠੀਕ ਹੈ ਜੀ।
ਹਾਂਜੀ, ਬਿਲਕੁਲ।
ਲਓ ਖੋਲ ਲਓ ਜੀ ਫਿਰ, ਲਓ ਖੋਲ ਲਾ ਬਾਈ, ਚੈੱਕ ਕਰਾ ਦਈਏ ਤੋਰਾ। ਲਓ ਵੀ ਸੱਜਣੋ, ਵੇਲ ਵੂਲ ਕਰੋ ਚੈੱਕ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ। ਲੈ ਚੱਲ ਜੀ।
ਵੈੜ ਇਹ ਵੀ ਬਹੁਤ ਸੋਹਣੀ ਹੈ।
ਹਾਂ, ਰੋਕ ਲਈ ਮਾੜਾ ਜਿਹਾ ਇੱਥੇ ਵਿਹੜੇ 'ਚ। ਪਹਿਲਾਂ ਤਾਂ ਜੀ ਮਿੱਤਰੋ ਝੋਲੀ ਕਰਾਉਂਦੇ ਆਪਾਂ ਚੈੱਕ ਥੱਲਿਓ। ਵੈਸੇ ਖੜਦੀ ਨਹੀਂ ਗੀ, ਪੂਰੀ ਐਨ ਹੁੰਦਲ ਹੇਲ ਆ। ਹਾਂ, ਤੇ ਰੰਗ ਪ੍ਰਿੰਟ ਇਹਦਾ ਬਾਕਮਾਲ ਆ, ਬੇਲ ਬੂਲ ਬਹੁਤ ਲੰਮੀ ਹੈ ਵੱਛੀ ਦੀ।
ਦੇਖੋ ਥਣ ਦੇਖੋ,
ਤੇ ਥਣ ਝੋਲੀ ਕਰੋ ਚੈੱਕ ਜੀ, ਚਾਰ ਹੀ ਥਣ ਆ ਤੇ ਪੂਰੇ ਮੋਟੇ ਮੋਟੇ ਤੇ ਵਿਰਲ ਤੇ।
ਮੋਟੇ ਮੋਟੇ ਥਣ। ਹਾਂਜੀ,
ਮੈਂ ਕਿਹਾ ਜੀ ਏ ਕਲਾਸ ਆ ਥਣ ਝੋਲੀ ਦਾ। ਥੋੜੀਆਂ ਲੱਤਾਂ ਕਰਨ ਸਹੀ, ਦੇਖੋ ਜਿਵੇਂ ਗੱਭਣ ਹੁੰਦੀ ਹੈ 2-4 ਮਹੀਨਿਆਂ ਦੀ, ਇਸ ਤਰ੍ਹਾਂ ਦਾ ਆ ਝਲਕ ਥੱਲਿਓਂ ਇਹਦੀ।
ਬਿਲਕੁਲ।
ਤੇ ਲੈ ਚੱਲ ਵੀਰੇ, ਰੰਗ ਪ੍ਰਿੰਟ ਬਹੁਤ ਸੋਹਣਾ, ਐ ਪੂਰੀਆਂ ਹੁੰਦਲ ਹੇਲ ਆ, ਨਿੱਗਰ ਨਰੋਈਆਂ ਤੇ ਦਲੱਤੇ ਚਲਾਉਂਦੀਆਂ। ਦੇਖੋ ਜੀ, ਥਣ ਝੋਲੀ ਦੀ ਕਰਾ ਦਿੰਦੇ ਚੈੱਕ ਪਾ, ਪੂਰੇ ਮੋਟੇ ਮੋਟੇ ਥਣ ਤੇ ਵੇਲ ਵੂਲ ਵੀ ਚੰਗੀ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ। ਤੇ 3 ਨੰਬਰ ਤੇ ਜਿਹੜੀ ਵੱਛੀ ਆ ਗਈ ਜੀ, ਇਹਦੀ ਕੀ ਡਿਟੇਲ ਆ, ਇਹਦੀ ਦੱਸੋ।
ਇਹ ਡਿਟੇਲ ਇਹ ਜੇ ਹੈਗੀ ਹੈ ਜੀ, ਇਹਦੀ 8 ਮਹੀਨੇ ਦੀ ਏਜ ਹੈ ਪੂਰੀ।
ਇਹ ਇਹਦੀ 8 ਕੁ ਮਹੀਨੇ ਆ।
ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਆ ਪਤਾ?
ਇਹ ਪਾਈਪਰ ਬੁੱਲ ਦੀ ਹੈ ਜੀ।
ਪਾਈਪਰ ਦੀ।
ਹਾਂਜੀ।
ਇਹਦਾ ਕੋਈ ਮਦਰ ਕਾਰਡ?
ਮਦਰ ਕਾਰਡ ਹੈਗਾ ਦਾ 35 ਪਲੱਸ ਹੈਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਪੂਰੀਆਂ ਚੰਗੀਆਂ ਗਾਵਾਂ ਦੀਆਂ ਵੱਛੀਆਂ। ਖੋਲਾ ਵੀਰੇ।
ਇਹ ਵੈੜ ਬਹੁਤ ਸੋਹਣੀ ਆ। ਹਾਂਜੀ ਹਾਂਜੀ।
ਅੱਛਾ, ਹਾਂ, ਸੋਹਣੀ ਤਾਂ ਪੂਰੀ, ਬਿਊਟੀ ਪੂਰੀ ਫੁੱਲ ਆ।
ਤੇ ਬਾਈ ਕਹਿੰਦਾ ਵੀ ਇਹ ਹੈਗੀ ਆਪ ਪਾਈਪਰ ਬੁੱਲ ਦੀ।
ਪਾਈਪਰ ਬੁੱਲ ਦੀ, ਹਾਂਜੀ।
ਤੇ ਮਦਰ ਰਿਕਾਰਡ ਇਹਦਾ ਬਹੁਤ ਸੋਹਣਾ, 35 ਪਲੱਸ ਵਾਲੀ ਆ।
ਪਾਈਪਰ ABS ਦਾ ਜੀ।
ਹਾਂਜੀ ਹਾਂਜੀ, ABS ਦੇ ਪਾਈਪਰ ਬੁੱਲ ਦੀ ਆ। ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ। ਡਾਕਟਰ ਸਾਹਿਬ, ਇੱਕ ਇੱਕ ਗੱਟਾ ਇਹਨਾਂ ਨੇ ਫੀਡ ਦਾ ਖਾ ਲਿਆ ਤੇ ਵੱਛੀਆਂ ਨੇ ਸੀਮਨ ਲੈ ਲੈਣਾ ਹੈ ਨਾ।
ਬੱਚੀਆਂ ਹਾਂ, ਵਧੀਆ ਵਧੀਆ ਤਿਆਰ ਹੋ ਜਾਣਗੀਆਂ ਬਾਈ ਜੀ, ਹਾਂਜੀ।
ਹਾਂ, ਬਹੁਤ ਸੋਹਣੀਆਂ ਵਹਿੜਾਂ ਤਿਆਰ ਹੋਣਗੀਆਂ ਸੱਜਣੋ। ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਸ਼ੁਰੂ, ਸਟਾਰਟਿੰਗ ਕਰਨੀ ਆ ਜਾਂ ਇੱਕ ਦੋ ਨਗ ਲੈ ਕੇ ਪਾਲਣੇ ਆ, ਤੇ ਬਹੁਤ ਸੋਹਣੀਆਂ ਵੱਛੀਆਂ।
ਬਿਲਕੁਲ ਚਾਰੇ ਵੱਛੀਆਂ ਖੀਰੀਆਂ।
ਠੀਕ ਹੈ ਜੀ।
ਹਾਂ, ਮੂੰਹ ਖੀਰੀਆਂ ਬਿਲਕੁਲ।
ਹਾਂ, ਦੰਦੋਂ ਤਾਂ ਖੀਰੀਆਂ ਕਿਉਂਕਿ ਬੱਚੇ, ਹਾਂ ਦੰਦੋਂ ਖੀਰੀਆਂ। ਲਓ ਜੀ, ਓਕੇ ਆ, ਗਾਰੰਟੀ ਆ ਬਾਈ ਕਹਿੰਦਾ।
ਇਹਦੀ ਵੇਲ ਬਹੁਤ ਹੋਊਗੀ।
ਹਾਂ, ਬੇਲ ਬੂਲ ਪੂਰੀ ਇੱਕ ਨੰਬਰ ਆ।
ਹਾਂਜੀ ਹਾਂਜੀ।
ਐ ਖੜਨੀ ਖੁੜਨੀ ਵੱਛੀ ਦੀ ਦੇਖੋ ਜੀ। ਲੈ ਚੱਲ ਵੀਰੇ, ਰੰਗ ਪ੍ਰਿੰਟ ਬਹੁਤ ਸੋਹਣਾ।
ਹਰੇਕ ਫਾਰਮ ਦੇ ਵਿੱਚੋਂ ਆਪਾਂ ਆਪ ਦੇਖ ਕੇ ਖਰੀਦ ਕੇ ਲੈਂਦੇ ਆ, ਠੀਕ ਹੈ ਨਾ।
ਠੀਕ ਹੈ ਜੀ।
ਹਾਂ,
ਡਾਕਟਰ ਸਾਹਿਬ ਦਾ ਵੈਟਰਨਰੀ ਦਾ ਕੰਮ ਆ, ਆਪ ਡਾਕਟਰ ਸਾਹਿਬ ਜਾਂਦੇ ਆਉਂਦੇ ਆ ਪਿੰਡਾਂ ਦੇ ਵਿੱਚ, ਤੇ ਡਾਕਟਰ ਕਹਿੰਦਾ ਵੀ ਜਿਹੜਾ ਬੱਚਾ ਆਪਾਂ ਨੂੰ ਕੋਈ ਜਾਨਵਰ ਚੰਗਾ ਲੱਗਦਾ, ਵੱਛੀ ਵਧੀਆ ਲੱਗਦੀ ਹੈ ਜਾਂ ਜਿਹੜੀ ਚੰਗੇ ਸੀਮਨ ਦੀ ਹੈ ਸੱਜਣੋ, ਤੇ ਉਹ ਵੱਛੀ ਡਾਕਟਰ ਸਾਹਿਬ ਕਹਿੰਦਾ ਆਪਾਂ ਆਪ ਖਰੀਦ ਲਈਦੀ ਆ। ਬਹੁਤ ਸੋਹਣੇ ਨਗ ਦਿਖਾਤੇ ਆਪਾਂ, ਤਿੰਨ ਨਗ ਇਦੋਂ ਪਹਿਲਾਂ ਦਿਖਾਤੇ ਪੂਰੀ ਟੌਪ ਕੁਆਲਿਟੀ ਦੇ। ਤੇ ਇਦੋਂ ਅੱਗੇ ਆ ਗਈ 4 ਨੰਬਰ ਤੇ ਲਾਸਟ। ਇਹਦੀ ਕੀ ਡਿਟੇਲ ਆ ਡਾਕਟਰ ਸਾਹਿਬ
ਇਹਦੀ ਡਿਟੇਲ ਹੈਗੀ ਆ, ਉਮਰ ਹੈਗੀ ਆ 6 ਮਹੀਨੇ 20 ਕੁ ਦਿਨ ਦੀ ਹੋਊਗੀ।
ਇਹਦੀ? ਠੀਕ ਹੈ, ਸਵਾ ਕੁ ਛੇ ਮਹੀਨੇ ਦੇ ਪਾਸੇ ਆਸੇ ਆ।
ਹਾਂਜੀ, ਸਵਾ 6 ਮਹੀਨੇ ਦੇ ਆਸ-ਪਾਸ ਆ।
ਠੀਕ ਹੈ।
ਹਾਂਜੀ,
ਤੇ ਇਹਦਾ ਕੋਈ ਹੈਗਾ ਪਤਾ ਸੀਮਨ ਕਿਹੜੇ ਦੀ ਬਈ?
ਇਹਦਾ HF plain sample ਆ 100% ਦਾ।
ਠੀਕ ਹੈ, ਠੀਕ ਹੈ, 100%।
ਇਹ ਵੀ ਵੈਸੇ ਵਧੀਆ ਰਿਕਾਰਡ ਆ, ਦੁੱਧ ਦਾ ਹੀ ਵਧੀਆ ਰਿਕਾਰਡ ਆ ਇਹਦਾ।
ਠੀਕ ਹੈ। ਹਾਂ, ਨਹੀਂ ਨਹੀਂ ਨਹੀਂ, ਵੱਛੀ ਪੂਰੀ ਕੁਆਲਿਟੀ ਵਾਲੀ ਹੈ।
ਹਾਂ,
ਥੱਲੇ ਝੋਲੀ ਦੇਖੋ, ਚਾਰ ਹੀ ਥਣ, ਪੂਰੀ ਵਿਰਲ ਤੇ ਥਣ ਲੱਗੇ ਵੇ ਆ, ਤੇ ਜਾਤ ਕੁਆਲਿਟੀ ਇੱਕ ਨੰਬਰ ਆ। ਦੇਖੋ ਜੀ, ਲਿਆ ਬਾਈ ਤੋਰ ਹੋਰ ਲੈ।
ਇਹਦੀ ਮਾਂ ਦਾ ਰਿਕਾਰਡ ਆ, ਇਹਦੀ ਮਾਂ ਪਾਈਪਰ ਬੁੱਲ ਦੀ ਆ, ਠੀਕ ਹੈ ਨਾ।
ਠੀਕ ਹੈ ਜੀ। ਮਦਰ ਰਿਕਾਰਡ ਇਹਦਾ ਬਾਈ ਕਹਿੰਦਾ ਵੀ ਪਾਈਪਰ ਬੁੱਲ ਦੀ ਇਹਦੀ ਮਾਂ ਜਿਹੜੀ ਵੱਛੀ ਦੀ। ਦੇਖੋ, ਚਾਰ ਨਗ ਆ ਅੱਜ ਬਾਈ ਕੋਲੇ ਤੇ ਵਧੀਆ ਵੱਛੀਆਂ ਸੱਜਣੋ। ਲਓ ਜੀ, ਕਰੋ ਤੋਰਾ ਤਾਰਾ ਚੈੱਕ ਵੱਛੀ ਦਾ। ਵੇਲ ਵੂਲ ਇਹਦੀ ਵੀ ਪੂਰੀ ਆ। ਬਾਈ ਰੋਕੀ ਕੜਾ ਨਹੀਂ ਮਾੜਾ ਇੱਥੇ। ਫੇਸ ਕੁਆਲਿਟੀ ਦੇਖੋ ਜੀ, ਬਰੀਡ ਪੂਰੀ ਆ, ਐ ਨਹੀਂ ਵੀ ਕੋਈ ਦੇਸੀ ਜਾਂ ਦੋਗਲੀਆਂ ਜਿਹੀਆਂ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਵੇਖੀ ਬਾਈ, ਆ ਹੋਈ ਮਾੜਾ ਸਾਈਡ ਤੇ। ਹਾਂ, ਕਰੋ ਕਰਾਂ ਦੀ ਵੇਲ ਵੂਲ ਕਰੋ ਚੈੱਕ ਜੀ। ਖੜਨੀ ਖੁੜਨੀ ਵੱਛੀ ਦੀ ਵਧੀਆ, ਹੱਡ ਪੈਰ ਮਜ਼ਬੂਤ ਆ ਤੇ ਥੋੜੀ ਜਿਹੀ ਕੇਅਰ ਦੀ ਲੋੜ ਆ। ਜੇ ਮੰਨ ਕੇ ਚੱਲੋ ਕੋਈ ਚੰਗਾ ਭਰਾ ਖਰੀਦਦਾ, ਅੱਗੇ ਇਹਨਾਂ ਦੀ ਕੇਅਰ ਵਧੀਆ ਸੋਹਣੀ ਹੁੰਦੀ ਆ। ਇੱਕ ਦੋ ਗੱਟੇ ਫੀਡ ਦੇ ਪੈ ਜਾਣ ਵੱਛੀ ਨੂੰ ਤੇ ਵੱਛੀ ਨੇ ਐਂ ਪੂਰੀ ਗਾਂ ਬਣ ਜਾਣਾ, ਕਿਉਂਕਿ ਸੇਵਾ ਦੇ ਮੁੱਲ ਆ ਮਿੱਤਰੋ। ਜੇ ਆਪਾਂ ਕੋਈ ਚੰਗੀ ਚੀਜ਼ ਲਵਾਂਗੇ।
ਬਾਕੀ ਇਹਦੀ ਜਾਤ ਕੁਆਲਿਟੀ ਬਹੁਤ ਆ।
ਹਾਂ, ਕੁਆਲਿਟੀ ਇੱਕ ਨੰਬਰ ਹੈ ਜੀ, ਕੁਆਲਿਟੀ ਦਾ ਕੋਈ ਉਹ ਨਹੀਂ, ਤੇ ਕੁਆਲਿਟੀ ਬਹੁਤ ਸੋਹਣੀ ਆ, ਬੇਲ ਬੂਲ ਦੀ ਵੀ ਲੰਮੀ ਆ ਤੇ ਸੋਹਣੇ ਹੱਡ ਪੈਰ ਆ ਵੱਛੀ ਦੇ, ਮਜ਼ਬੂਤ ਆ, ਕੋਈ ਐ ਨਹੀਂ ਕੋਈ। ਹਾਂ, ਲੈ ਚੱਲ ਵੀਰੇ ਉਧਰ। ਝੋਲੀ ਆਪਾਂ ਚੈੱਕ ਕਰਾਤੀ ਸੀ ਤੂੰ ਪਹਿਲਾਂ ਵੀ। ਚਾਰ ਹੀ ਥਣ ਆ, ਪੂਰੀ ਵਿਰਲ ਤੇ ਥਣ ਲੱਗੇ ਵੇ ਆ ਤੇ ਪੂਰੇ ਮੋਟੇ ਮੋਟੇ ਬੇਰਾਂ ਵਰਗੇ ਥਣ।
ਲੈ ਚੱਲ, ਇਹ ਹੈਗੀ ਆ ਸੱਜਣੋ 4 ਨੰਬਰ ਤੇ ਵੱਛੀ। ਚਾਰ ਨਗ ਅੱਜ ਬਾਈ ਕੋਲੇ ਤੇ ਚਾਰੇ ਨਗ ਪੂਰੇ ਟੌਪ ਦੇ ਆ। ਤੇ ਰਿਕਾਰਡ ਬਾਕੀ ਬਾਈ ਕੋਲੇ ਸਾਰਾ ਹੈਗਾ ਵੀ ਇਹ ਕਿਹੜੇ ਸੀਮਨ ਦੀਆਂ, ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਕਨਫਰਮ ਕਰਤਾ। ਤੇ ਜਿਹੜੇ ਵੀ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ ਸੱਜਣੋ, ਆਪਦਾ ਕੋਲੇ ਆ ਕੇ ਤਸੱਲੀ ਕਰਕੇ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਤੇ ਮੇਰਾ ਕੰਮ ਆ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਦਿਖਾਉਣਾ। ਵੀਡੀਓ ਆਪਾਂ 1-2 ਮਿੰਟ ਦੀ ਵੱਧ ਘੱਟ ਬਣ ਜਾਂਦੀ ਆ ਤੇ ਪਰ ਐਂ ਦਿਖਾਈ ਦੀ ਆਪਾਂ ਸ਼ੌਂਕ ਨਾਲ। ਤੇ ਬਾਕੀ ਆਪਣੇ ਨਾਲ ਵੀਡੀਓ 'ਚ ਐਂਡ ਤੱਕ ਬਣਨ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਹੁਣ ਡਾਕਟਰ ਤੋਂ ਪੁੱਛਦੇ ਹਾਂ ਇਹਨਾਂ ਦੀ ਡਿਮਾਂਡ ਬਾਰੇ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੀ ਕੀ ਡਿਮਾਂਡ ਰਹੂਗੀ ਜੀ ਆਪਾਂ?
ਇਹਦੀ ਡਿਮਾਂਡ ਜੇ ਮੰਨ ਲਓ ਇਹ ਇਕੱਲੀ ਦਾ ਰੇਟ ਕਰਨਾ, ਆਪਣੇ ਫੋਨ ਤੇ ਗੱਲ ਕਰ ਸਕਦੇ ਆ।
ਹਾਂਜੀ।
ਜੇਕਰ ਆਪਣਾ ਚਾਰੇ ਲੈ ਕੇ ਜਾਂਦੇ ਆ, ਤਾਂ ਆਪਾਂ 100 ਕਿਲੋਮੀਟਰ ਮਤਲਬ ਫ੍ਰੀ ਮਤਲਬ ਕਿਰਾਇਆ ਦੇਵਾਂਗੇ, ਠੀਕ ਹੈ ਨਾ?
ਹਾਂਜੀ, ਠੀਕ ਹੈ, ਠੀਕ ਹੈ। ਤੇ ਕੀ ਡਿਮਾਂਡ ਰਹੂ?
ਡਿਮਾਂਡ ਇਹਨਾਂ ਦੀ 55,000 ਰੁਪਏ ਚਾਰਾਂ ਦੀ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਡਾਕਟਰ ਸਾਹਿਬ ਨੇ ਅੱਜ ਆਫਰ ਵੀ ਕਰਤਾ ਤੁਹਾਡੇ ਵਾਸਤੇ। ਡਾਕਟਰ ਸਾਹਿਬ ਕਹਿੰਦਾ ਵੀ ਜੇ ਚਾਰੇ ਨਗ ਕੋਈ ਭਰਾ ਇਕੱਠੇ ਖਰੀਦਦਾ ਤੇ ਆਪਾਂ ਚਾਰੇ ਨਗ 55,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਫ੍ਰੀ ਕਰਾਂਗੇ। ਤੇ ਮਾਰ ਲਓ ਮੱਲ, ਕਿਉਂਕਿ ਰੇਟ ਵੀ ਜਾਇਜ਼ ਆ, ਵੱਛੀਆਂ ਵੀ ਚੰਗੀਆਂ, ਕਿਉਂਕਿ ਡਾਕਟਰ ਆਪ ਹੀ ਸੀਮਨ ਜਿਹੜੇ ਭਰੇ ਹੁੰਦੇ ਆ, ਚੰਗੇ ਸੀਮਨਾਂ ਦੀਆਂ ਵੱਛੀਆਂ ਖਰੀਦਦਾ। ਬਾਕੀ ਪਿੰਡ ਦਾ ਤਾਂ ਕਹਿੰਦੇ ਨੇ ਹੀਰਿਆਂ ਤੋਂ ਪਤਾ ਲੱਗ ਜਾਂਦਾ, ਜਿਹੜੀ ਚੀਜ਼ ਚੰਗੀ ਆ ਬਾਈ ਉਹਦਾ ਤਾਂ ਫਿਰ ਆਏ ਆ।
ਹਰੇਕ ਬੱਚੀ
ਹੁਣ ਆਹ ਵੱਛੀ ਵਰਲੀ ਪਹਿਲੇ ਨੰਬਰ ਵਾਲੀ ਇਹੋ ਜਿਹੀ ਪਈ ਆ, ਗੋਲ ਮਟੋਲ, ਆੜਤੀਆਂ ਦੇ ਸਿਰਹਾਣੇ ਵਰਗੀ, ਸੋਹਣੇ ਥਣ ਥੁਣਾ, ਚਾਰ ਚਾਰ ਹੀ ਥਣ ਆ ਸਾਰਿਆਂ ਦੇ ਤੇ ਚਾਰੇ ਵੱਛੀਆਂ ਖੀਰੀਆਂ। ਤੇ ਜਿਹੜੇ ਵੀ ਭਰਾ ਦੇ ਜਿਹੜੀ ਵੀ ਵੱਛੀ ਪਸੰਦ ਹੋਈ ਸੱਜਣੋ, ਰਾਬਤਾ ਬਾਈ ਦੇ ਨਾਲ ਤੁਸੀਂ ਕਾਇਮ ਕਰ ਲਿਓ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਕੀ ਕਹਿਣਾ ਚਾਹੁੰਦੇ ਡਾਕਟਰ ਸਾਹਿਬ ਤੁਸੀਂ?
ਬਈ ਆਪਾਂ ਕਹਿੰਦੇ ਸੀ ਆਪਣੀਆਂ ਵੱਛੀਆਂ ਇੰਨੀਆਂ ਵਧੀਆ ਬਰੀਡ ਦੀਆਂ ਨਾ, ਬਹੁਤ ਵਧੀਆ ਪਾਲਣ ਵਾਲੇ ਵੱਛੀਆਂ, ਇੱਕ ਇੱਕ ਗੱਟਾ ਵੀ ਵਧੀਆ ਫੀਡ ਦਾ ਪੈ ਗਿਆ ਤੇ ਵਧੀਆ ਤਿਆਰ ਹੋ ਜਾਣੀਆਂ।
ਹਾਂਜੀ, ਠੀਕ, ਹਾਂ ਵੀ ਜੇ ਹਾਂ ਸਹੀ ਗੱਲ ਹੈ। ਜੇ ਡਾਕਟਰ ਸਾਹਿਬ ਕਹਿੰਦੇ ਵੀ ਜੇ ਇਹਨਾਂ ਦੀ ਕੇਅਰ ਥੋੜੀ ਜਿਹੀ ਕੇਅਰ ਥਾਂ ਜਾ ਵੜਨ, ਜਿਵੇਂ 2 ਨੰਬਰ ਤੇ ਵੱਛੀ ਆ, ਸੋਹਣੀ ਵੇਲ ਆ ਤੇ ਵਧੀਆ ਢਾਂਚੇ ਦੀ ਗਾਂ ਬਣੂਗੀ।
ਸਿਰਫ ਕੇਅਰ ਕਰਨ ਦੀ ਲੋੜ ਹੈ ਇਹਨਾਂ ਦੀ।
3 ਨੰਬਰ ਤੇ ਵੀ ਪੂਰੀ ਕੁਆਲਿਟੀ 1 ਨੰਬਰ ਆ ਗਈ, 4 ਨੰਬਰ ਤੇ ਵੀ ਆ ਗਈ।
ਬਾਕੀ ਆਪਣਾ ਨਾ ਵੈਟਰਨਰੀ ਦਾ ਕੰਮ ਆ, ਆਪਣਾ ਸੇਲ ਪਰਚੇਜ ਦਾ ਕੰਮ ਆ।
ਹਾਂਜੀ,
ਮੰਨ ਲਓ ਫਾਰਮ 'ਚ ਜਾਂਦੇ ਆ, ਕੋਈ ਆਪਾਂ ਨੂੰ ਵਧੀਆ ਵੱਛੀ ਦਿੰਦਾ ਤੇ ਆਪਾਂ ਲੈ ਲੈਂਦੇ ਆ।
ਠੀਕ ਹੈ, ਹਾਂਜੀ, ਠੀਕ ਹੈ ਜੀ।
ਵਧੀਆ, ਕੋਈ ਮਾੜੇ ਸੀਮਨ ਦੀ ਵੱਛੀ ਹੈ ਨਹੀਂ।
ਜੇ ਕਿਸੇ ਭਰਾ ਕੋਲ ਕੋਈ ਚੰਗੀ ਵੱਛੀ, ਛੋਟੇ ਬੱਚੇ ਹੋਣ ਤੇ ਕਾਫ ਡਾਕਟਰ ਦੇ ਨਾਲ ਸੱਜਣੋ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਤੁਹਾਨੂੰ ਆਉਂਦੀ ਹੈ, ਕੋਈ ਪਸ਼ੂ ਦੇ ਸੀਮਨ ਵਧੀਆ ਸੀਮਨ ਭਰਾਉਣਾ, ਡਾਕਟਰ ਸਾਹਿਬ ਜਿਹੜੇ ਆਪਾਂ ਮੱਝਾਂ ਦੇ ਕੋਈ ਸੀਮਨ ਦੀ ਵਰਤੋਂ ਕਰਦੇ ਹੋ ਵਧੀਆ ਆਪਣੇ ਤੋਂ ਮਿਲ ਜਾਂਦੇ ਚੰਗੇ ਚੰਗੇ ਸਾਨਾਂ ਦੇ ਸੀਮਨ ਵਧੀਆ?
ਹਾਂਜੀ ਹਾਂਜੀ, ਬਿਲਕੁਲ ਵਧੀਆ ਵਧੀਆ ਕੁਆਲਿਟੀ ਦੇ। ਹਾਂਜੀ ਹਾਂਜੀ, ਵਧੀਆ।
ਠੀਕ ਹੈ। ਤੇ ਗਾਂਜਾਂ ਦੇ ਤਾਂ ਗਾਵਾਂ ਦੇ ਤਾਂ ਚੰਗੇ ਹੈ ਹੀ ਹੈ ਹਰੇਕ ਭਰਾ ਕੋਲੇ, ਕਿਉਂਕਿ ਗਾਈਆਂ ਦੀ ਜਿਹੜੀ ਦੁੱਧ ਦੀ ਪੈਦਾਵਾਰ ਦਾ ਫਰਕ ਥੋੜਾ ਹੁੰਦਾ ਸੱਜਣੋ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਮਿਲਦੇ ਹਾਂ ਜੀ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।